ਜੂਨ ਮਹੀਨੇ ਦੀਆਂ ਛੁੱਟੀਆਂ ਵੇਲੇ ਅਕਸਰ ਪੰਜਾਬੀ ਸੈਰ ਸਪਾਟੇ ਲਈ ਠੰਡੇ ਇਲਾਕੇ ਹਿਮਾਚਲ ਪ੍ਰਦੇਸ਼ ਵੱਲ ਰੁਖ ਕਰਦੇ ਨੇ। ਜੇਕਰ ਤੁਸੀਂ ਵੀ ਛੁੱਟੀਆਂ ਮਨਾਉਣ ਲਈ ਹਿਮਾਚਲ ਪ੍ਰਦੇਸ਼ ਜਾਣ ਦੀ ਸੋਚ ਰਹੇ ਹੋ ਜਾਂ ਫਿਰ ਜਾਣ ਦੀ ਤਿਆਰੀ ਵਿੱਚ ਹੋ ਤਾਂ ਜ਼ਰਾ ਠਹਿਰ ਜਾਓ। ਜਾਣ ਤੋਂ ਪਹਿਲਾਂ ਇਸ ਭਿਆਨਕ ਮੋੜ ਨੂੰ ਗੌਰ ਨਾਲ ਦੇਖ ਲਓ, ਜਿੱਥੇ ਚੰਗੀਆਂ ਭਲੀਆਂ ਜਾਂਦੀਆਂ ਗੱਡੀਆਂ ਡਾਵਾਂਡੋਲ ਹੋ ਜਾਂਦੀਆਂ ਨੇ ਤੇ ਫਿਰ ਸਿੱਧੀਆਂ ਖਤਾਨਾਂ ਵਿੱਚ ਜਾ ਡਿੱਗਦੀਆਂ ਨੇ। ਜੀ ਹਾਂ, ਇਹ ਤਸਵੀਰਾਂ ਗੁਰਦਾਸਪੁਰ ਦੇ ਬਰਿਆਰ ਬਾਈਪਾਸ ਦੀਆਂ ਨੇ, ਜਿੱਥੇ ਹਿਮਾਚਲ ਦੇ ਨੂਰਪੁਰ ਤੋਂ ਵਾਪਸ ਆ ਰਹੀ ਇੱਕ ਗੱਡੀ ਇੱਕਦਮ ਮੋੜ ਕੱਟਦੇ ਹੋਏ ਸਿੱਧੀ ਖਤਾਨਾਂ ਵਿੱਚ ਜਾ ਡਿੱਗੀ। ਪਹਾੜਾਂ 'ਚ ਜਾਣ ਵਾਲੇ ਪੰਜਾਬੀਆਂ ਲਈ ਇਹ ਮੋੜ ਖੂਨੀ ਸਾਬਤ ਹੋਇਆ। ਤੁਸੀਂ ਵੀ ਹਿਮਾਚਲ ਪ੍ਰਦੇਸ਼ ਜਾਣ ਵੇਲੇ ਇਸ ਮੋੜ ਤੋਂ ਬਚ ਕੇ ਲੰਘਿਓ ਅਤੇ ਖਬਰ ਸੁਣ ਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝੀ ਕਰ ਦਿਓ।
ਮੇਰਾ ਨਾਮ ਜਤਿੰਦਰ ਹੈ। ਨੂਰਪੁਰ ਤੋਂ ਵਾਪਸ ਆ ਰਹੇ ਸੀ। ਗੱਡੀ ਸਡਨਲੀ ਕੰਟਰੋਲ ਥੋੜ੍ਹੀ ਜਿਹੀ ਬਾਹਰ ਹੋ ਗਈ। ਟੋਰ ਅੰਮ੍ਰਿਤਸਰ ਦੇ।
ਨੂਰਪੁਰ ਦੇ ਰਹਿਣ ਵਾਲੇ ਤੁਸੀਂ? ਨੂਰਪੁਰ ਕੰਮ ਗਏ?
ਮੱਥਾ ਟੇਕਣ ਗਏ ਸੀ।
ਠੀਕ ਹੈ, ਤੇ ਵਾਪਸ ਆ ਰਹੇ?
ਵਾਪਸ ਆ ਰਹੇ ਸੀ।
ਕੀ ਹੋਇਆ?
ਮੋੜ ਤੇ ਸੀ, ਗੱਡੀ ਥੋੜ੍ਹੀ ਜਿਹੀ ਮੈਨੂੰ ਲੱਗਾ ਸ਼ਾਇਦ ਪੂਰੀ ਕੰਟਰੋਲ ਨਹੀਂ ਹੋ ਪਾਈ।
ਤੇ ਫਟ ਗਈ ਹੈ?
ਨਹੀਂ, ਅੱਗੇ ਸੜਕ ਦੇ ਸਾਈਡ ਤੇ ਟੋਇਆ ਜਿਹਾ ਸੀ, ਉਹ ਸੋਚੀ।
ਕਿੰਨਿਆਂ ਦੇ ਲੱਗੇ ਸਰ?
ਤਿੰਨ ਜਣਿਆਂ ਦੇ।
ਕਿੰਨੇ ਜਣੇ ਸਵਾਰ ਸੀ?
ਪੰਜ ਜਣੇ।
ਕੌਣ ਕੌਣ, ਸੱਟ ਕਿਤੇ ਕਿਤੇ ਲੱਗੀ ਹੈ?
ਘਰ ਦੇ ਸਾਰੇ ਜੀ ਨੇ ਆਪਣੇ, ਮੰਮੀ, ਸਿਸਟਰ ਤੇ ਆਪਣੇ ਮੈਂ।
ਤਿੰਨ ਜਣੇ।
ਸਰ, ਮੈਂ A S I Surinder Singh, S S T F team the incharge ਆ। ਇਹ ਅਸੀਂ ਜਦੋਂ ਜਾਣ ਡਏ ਸਾਂ ਬਰਿਆਲ ਬਾਈਪਾਸ ਤੋਂ ਅਹ, ਲਾਗੇ ਤੇ ਉੱਥੇ ਉਸੇ ਵੇਲੇ ਮੌਕੇ ਤੇ ਇੱਕ ਵੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਕੇ ਤੇ ਪੀਐਸ ਗਾਰਡਨ ਦੇ ਲਾਗੇ ਇੱਕ ਟੋਏ ਦੇ ਵਿੱਚ ਡਿੱਗ ਪਈ, ਜਿਹਦੇ ਵਿੱਚ ਅਸੀਂ ਮੌਕੇ ਤੇ ਗਏ, ਉੱਥੇ ਉਤਰ ਕੇ ਤੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪ- ਪੰਜਾਂ ਜਣਿਆਂ ਨੂੰ, ਜ- ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ, ਦੋ ਨੌਜਵਾਨ ਸਨ, ਤਿੰਨ ਬਜ਼ੁਰਗ ਸਨ, ਤੇ ਜਿਨ੍ਹਾਂ ਦੇ ਵਿੱਚੋਂ ਦੋਵਾਂ, ਇੱਕ ਨੌਜਵਾਨ ਦੀ ਲੱਤ ਤੇ ਬਾਂਹ ਟੁੱਟ ਗਈ ਆ, ਇੱਕ ਔਰਤ ਦੀ ਵੀ ਬਾਂਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਕ ਦੇ ਵਿੱਚ ਇੰਜਰੀ ਹੋਈ ਆ, ਜਿਨ੍ਹਾਂ ਨੂੰ ਤਿੰਨਾਂ ਜਣਿਆਂ ਨੂੰ ਐਂਬੂਲੈਂਸ ਸੱਦੀ ਗਈ, ਤਿੰਨਾਂ ਦੋਵਾਂ ਜਣਿਆਂ ਨੂੰ ਐਂਬੂਲੈਂਸ ਤੇ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਅਹ, ਬਿਠਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਆ।
ਇਹ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀ?
ਇਹ ਸਰ ਨੂਰਪੁਰ ਹਿਮਾਚਲ ਤੋਂ ਆ ਰਹੇ ਸੀ ਤੇ ਅੰਮ੍ਰਿਤਸਰ ਦੇ ਨਿਵਾਸੀ ਆ ਤੇ ਅੰਮ੍ਰਿਤਸਰ ਜਾਣਾ ਸੀ ਇਹਨਾਂ।
ਏਐਸਆਈ ਸੁਰਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਇਸ ਹਾਦਸੇ ਦੌਰਾਨ ਗੱਡੀ 'ਚ ਬੈਠੇ ਪੰਜ ਦੇ ਵਿੱਚੋਂ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਤੇ ਜਿਨ੍ਹਾਂ ਨੂੰ ਸਥਾਨਕ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।